ਅੱਜ ਅ, ਮਜ੍ਹਬੀ ਸਿੱਖ ਫੈਡਰੇਸ਼ਨ ਵੱਲੋਂ, ਐਸੋਸੀਏਸ਼ਨ ਵੱਲੋਂ ਅੱਜ ਇੱਥੇ ਅ, ਮਤਲਬ ਕਿ ਸੰਮੇਲਨ ਕਰਾਇਆ ਗਿਆ, ਕੀ ਕਹਿਣਾ ਤੁਹਾਡੇ?
ਸਭ ਤੋਂ ਪਹਿਲਾਂ ਤਾਂ ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪਾਰਟੀ ਵੱਲੋਂ ਸਮੁੱਚੇ ਮਜ੍ਹਬੀ ਸਿੱਖ ਭਾਈਚਾਰੇ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸ਼ਾਰਟ ਟਾਈਮ 'ਚ ਰੱਖੇ ਗਏ ਇਸ ਪ੍ਰੋਗਰਾਮ ਦੇ ਵਿੱਚ ਸਮੁੱਚਾ ਮਜ੍ਹਬੀ ਸਿੱਖ ਭਾਈਚਾਰਾ ਤੇ ਵਾਲਮੀਕੀ ਭਾਈਚਾਰੇ ਦੇ ਆਗੂ, ਜਿਹੜੇ ਵੱਖ-ਵੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਹੈ, ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਇੱਥੇ ਸੁਖਵਿੰਦਰ ਸਿੰਘ ਡੈਣੀ ਜੀ, ਜੋ ਸਾਬਕਾ ਐਮਐਲਏ ਹੈ, ਕਾਂਗਰਸ ਪਾਰਟੀ ਦੇ ਨੈਸ਼ਨਲ ਸੈਕਟਰੀ ਹੈ, ਦਿੱਲੀ ਦੇ ਇੰਚਾਰਜ ਹੈ, ਉਹਨਾਂ ਨੂੰ ਬਕਾਇਦਾ ਬੁਲਾ ਕੇ ਚੀਫ ਗੈਸਟ ਬਣਾ ਕੇ ਉਹਨਾਂ ਨੂੰ ਜਿਹੜਾ ਕੌਮ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਵਾਰਸੇ ਕੌਮ ਜਿਹੜਾ ਹੈਗਾ, ਇਹ ਛੋਟੀ ਗੱਲ ਨਹੀਂ ਹੈਗੀ। ਉਹਨਾਂ ਨੂੰ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ ਔਰ ਡੈਣੀ ਸਾਹਿਬ ਨੇ ਵੀ, ਸੁਖਵਿੰਦਰ ਸਿੰਘ ਡੈਣੀ ਜੀ ਨੇ ਵੀ ਸਮੁੱਚੇ ਭਾਈਚਾਰੇ ਨੂੰ ਭਰੋਸਾ ਦਿਵਾਇਆ ਕਿ ਉਹ ਜਿਸ ਵੀ ਸਟੇਜ ਤੇ ਪਹੁੰਚਣਗੇ ਤੇ ਉਹ ਸਮੁੱਚੇ ਭਾਈਚਾਰੇ ਦੇ ਲਈ ਕੰਮ ਕਰਨਗੇ। ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ National Commission for Scheduled Caste, ਉਹਨਾਂ ਨੇ ਇੱਕ ਕੱਲ੍ਹ ਪਰਸੋਂ ਰਿਪੋਰਟ ਜਾਰੀ ਕੀਤੀ ਹੈ, ਪੰਜਾਬ ਸਰਕਾਰ ਤੋਂ ਪੁੱਛਿਆ ਹੈ ਔਰ ਉਹਨਾਂ ਨੇ ਬੜੀ ਚਿੰਤਾ ਪ੍ਰਗਟ ਕੀਤੀ ਹੈ ਕਿ ਪੰਜਾਬ ਦੇ ਵਿੱਚ ਚਾਲੀ ਪਰਸੈਂਟ ਆਬਾਦੀ ਦੇ ਵਿੱਚੋਂ ਤੀਹ ਪਰਸੈਂਟ ਆਬਾਦੀ ਇਕੱਲੇ ਮਜ੍ਹਬੀ ਸਿੱਖ ਭਾਈਚਾਰੇ ਦੀ ਹੈ ਤੇ ਉਹ ਮਜ੍ਹਬੀ ਸਿੱਖ ਭਾਈਚਾਰੇ ਦੀ ਜਿਹੜੀ ਹਾਲਤ ਹੈ, ਦਸ਼ਾ ਤੇ ਦਿਸ਼ਾ ਹੈ, ਉਹ ਸੁਧਰੀ ਨਹੀਂ ਹੈ। ਇਹ National Commission for Scheduled Caste the report ਪਰਸੋਂ ਆਈ ਹੈ। ਤੋ ਇਸ ਨੂੰ ਦੇਖ ਕੇ ਲੱਗਦਾ ਕਿ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਬਣੀਆਂ, ਉਹਨਾਂ ਨੇ ਮਜ੍ਹਬੀ ਸਿੱਖ ਭਾਈਚਾਰੇ ਨੂੰ ਇਗਨੋਰ ਕੀਤਾ। ਤੋ ਅੱਜ ਜਿਹੜਾ ਇਹ ਇੱਥੇ ਇਕੱਠ ਹੋਇਆ ਮਜ੍ਹਬੀ ਸਿੱਖ ਭਾਈਚਾਰੇ ਦੇ ਆਗੂਆਂ ਦਾ, ਜਿਹੜਾ ਉਹਨਾਂ ਨੇ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ 'ਚ ਮਜ੍ਹਬੀ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਸਰਕਾਰ ਦੇ ਵਿੱਚ ਵੱਡੇ ਪੱਧਰ ਤੇ ਹੋਊਗੀ, ਇਹ ਤੋਂ ਸਾਬਤ ਕਰਦਾ। ਤਾਂ ਮੈਂ ਸਮੁੱਚੇ ਮਜ੍ਹਬੀ ਸਿੱਖ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ ਇਹ ਗੱਲ ਲਈ ਬੇਨਤੀ ਕਰਦਾ ਕਿ ਅਸੀਂ ਚਾਲੀ ਪਰਸੈਂਟ ਰਾਖਵਾਂਕਰਨ ਦਾ ਕੋਟਾ ਲੈਣ ਦੇ ਲਈ, ਆਪਦੇ ਹੱਕ ਲੈਣ ਦੇ ਲਈ ਇੱਕ ਝੰਡੇ ਥੱਲੇ ਇਕੱਤਰ ਹੋਈਏ ਤੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਅਧੂਰਾ ਮਿਸ਼ਨ ਹੈ, ਉਹਨੂੰ ਪੂਰਾ ਕਰੀਏ। ਔਰ ਦੂਜੀ ਗੱਲ, ਮੈਂ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਨਾ ਇੱਥੇ ਜ਼ਰੂਰ ਚਾਹੂੰਗਾ, ਜਿਨ੍ਹਾਂ ਨੇ ਕਿਹਾ ਕਿ ਸੰਵਿਧਾਨ ਦੇ ਮੁਤਾਬਕ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਜਿਹਦੀ ਜਿੰਨੀ ਸੰਖਿਆ ਭਾਰੀ ਉਹਦੀ ਓਨੀ ਹਿੱਸੇਦਾਰੀ। ਤੋਂ ਹਿੱਸੇਦਾਰੀ ਦੇਣ ਦੀ ਗੱਲ ਰਾਹੁਲ ਗਾਂਧੀ ਜੀ ਨੇ ਕੀਤੀ ਹੈ, ਜਨਗਣਨਾ ਹੋ ਰਹੀ ਹੈ ਤੇ ਲੱਗਦਾ ਹੈ ਕਿ ਸਮੁੱਚਾ ਮਜ੍ਹਬੀ ਸਿੱਖ ਵਾਲਮੀਕੀ ਭਾਈਚਾਰਾ, ਯਾਨੀ ਕਿ ਸਮੁੱਚਾ ਦਲਿਤ ਭਾਈਚਾਰਾ, ਪੰਜਾਬ ਦਾ ਚਾਲੀ ਫੀਸਦੀ ਦਲਿਤ ਭਾਈਚਾਰਾ ਇਕੱਤਰ ਹੋ ਕੇ ਬਾਬਾ ਸਾਹਿਬ ਦੇ ਮਿਸ਼ਨ ਮੁਤਾਬਕ ਆਪਦੇ ਹੱਕਾਂ ਤੇ ਹਿੱਤਾਂ ਦੀ ਲੜਾਈ ਲੜੇਗਾ ਔਰ ਜਿੱਤੇਗਾ ਔਰ ਬਰਾਬਰ ਦੀ ਹਿੱਸੇਦਾਰੀ ਹਰ ਖੇਤਰ ਦੇ ਵਿੱਚ ਪ੍ਰਾਪਤ ਕਰੇਗਾ।
ਕੀ ਨਾਮ ਹੈ ਜੀ?
Myself Jaswinder Singh Dhaliwal, political wing the chairman, All India Mazhabi Sikh Welfare Association.
Sir, ਅੱਜ ਤੁਸੀਂ ਦਿਸ਼ਾ ਦਸ਼ਾ ਨ- ਸ- ਨ- ਸੰਮੇਲਨ ਕਰ ਰਹੇ ਹੋ ਤੁਸੀਂ, ਕੀ ਮਤਲਬ ਇਹਦਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਸੰਕੇਤ ਦੇਣਾ ਚਾਹੁੰਦੇ ਹੋ?
ਸਾਡੇ ਉਹ ਦਿਸ਼ਾ ਔਰ ਦਸ਼ਾ ਸੰਮੇਲਨ ਦਾ ਜਿਹੜਾ ਸਾਡਾ ਮੁੱਖ ਉਦੇਸ਼ ਹੈ, ਉਹ ਇਹ ਹੈ ਕਿ ਡੈਮੋਕ੍ਰੇਸੀ ਦੇ ਅੰਦਰ ਜਿਹੜੀ ਸੰਖਿਆ ਬਲ ਹੈ ਨਾ, ਬਹੁਤ ਮਾਇਨੇ ਰੱਖਦੀ ਹੈ। ਸਾਡਾ ਜਿਹੜਾ ਪੰਜਾਬ ਦੇ ਅੰਦਰ ਐਸਸੀ ਭਾਈਚਾਰੇ ਦੇ ਅੰਦਰ ਸੰਖਿਆ ਬਲ 'ਚ ਜਿਹੜੀ ਸਾਡੀ ਭਾਗੀਦਾਰੀ ਹੈ, ਉਹ ਹਰੇਕ ਵਰਗ ਨਾਲ ਸਭ ਤੋਂ ਜ਼ਿਆਦਾ ਹੈ। ਪਰ ਜਿਹੜੀ ਸਾਡੀ ਹਿੱਸੇਦਾਰੀ ਹੈ, ਚਾਹੇ ਉਹ ਡੈਮੋਕ੍ਰੈਟਿਕ ਹੈ ਚਾਹੇ ਬਿਊਰੋਕਰੇਟਿਕ ਹੈ, ਸਾਡੀ ਭਾਗੀਦਾਰੀ ਦੇ ਅਨੁਪਾਤ ਸਾਡੀ ਉਹ ਹਿੱਸੇਦਾਰੀ ਨਹੀਂ ਹੁੰਦੀ।
ਹੁਣ ਤੁਸੀਂ ਚੌਂਤੀ ਸੀਟਾਂ ਰਿਜ਼ਰਵ ਨੇ ਸਰ, ਜਦੋਂ ਕਿ ਸਾਡਾ ਜਿਹੜਾ ਸੰਖਿਆ ਬਲ ਹੈ ਉਹ ਸਾਡੇ ਰਵਿਦਾਸੀ ਭਾਈਚਾਰੇ ਨਾਲੋਂ ਕਿਤੇ ਜ਼ਿਆਦਾ ਹੈ। ਅਸੀਂ ਕਿਸੇ ਦੇ ਘਰਾਂ 'ਚ ਹਨੇਰਾ ਕਰਕੇ ਆਪਦੇ ਘਰੇ ਅਸੀਂ ਚਾਨਣ ਨਹੀਂ ਕਰਨਾ ਚਾਹੁੰਦੇ। ਅਸੀਂ ਕਿਸੇ ਦੀ ਲਕੀਰ ਨੂੰ ਮਿਟਾ ਕੇ ਆਪਦੀ ਲਕੀਰ ਵੱਡੀ ਨਹੀਂ ਕਰਨਾ ਚਾਹੁੰਦੇ। ਅਸੀਂ ਸਾਡੀ ਜਿਹੜੀ ਸਭ ਤੋਂ ਵੱਡੀ ਮੰਗ ਤਾਂ ਇਹ ਹੈ ਕਿ ਸਾਡਾ ਬਣਦਾ ਅਨੁਪਾਤ ਜਿਵੇਂ ਚੌਂਤੀ ਸੀਟਾਂ, ਚੌਂਤੀਆਂ 'ਚ ਪੰਦਰਾਂ ਰਵਿਦਾਸੀਆ ਭਾਈਚਾਰਾ ਲਵੇ, ਪੰਦਰਾਂ ਸਾਡੀਆਂ ਹੋ ਜਾਣ, ਚਾਰ ਹੋਰ ਕੋਈ ਭਾਈਚਾਰਾ ਹੈ। ਅਸੀਂ ਫਿਰ ਵੀ ਬਰੋਬਰੀ ਦੀ ਗੱਲ ਕਰਦੇ ਹਾਂ। ਅਸੀਂ ਨਹੀਂ ਕਹਿੰਦੇ ਵੀ ਸਾਡੀ ਉਹਨਾਂ ਨਾਲੋਂ ਜ਼ਿਆਦਾ ਹੋਣ, ਨਹੀਂ, ਬਰੋਬਰੀ ਦਾ ਭਾਈਚਾਰਾ ਪੰਦਰਾਂ ਪੰਦਰਾਂ ਦੇ ਅਨੁਪਾਤ 'ਚ ਸਾਨੂੰ ਸੀਟਾਂ ਮਿਲਣੀਆਂ ਚਾਹੀਦੀਆਂ ਨੇ।
ਤੁਸੀਂ ਕੀ ਚਾਹੁੰਦੇ ਹੋ ਵੀ ਹੁਣ ਦੇ ਸਮੇਂ ਦੇ ਵਿੱਚ ਤੁਹਾਡਾ ਲੀਡਰ ਕੌਣ ਹੋ ਸਕਦਾ ਹੈ ਜਿਹੜਾ ਅੱਗੇ ਆ ਸਕੇ, ਜਿਹੜਾ ਪੋਲੀਟੀਕਲ ਦੇ ਵਿੱਚ ਵੀ ਤੇ ਐਜੂਕੇਸ਼ਨ ਦੇ ਵਿੱਚ ਵੀ ਅੱਗੇ ਹੈ?
ਸਾਡਾ ਜਿਹੜਾ ਵਰਤਮਾਨ ਦੇ ਅੰਦਰ ਨਿਸ਼ਾਨਾ ਨੇ ਔਰ ਉਹ ਐਬਲਰ ਵੀ ਹੈ, ਜਿਸ ਨੂੰ ਅਸੀਂ ਵਾਰਿਸ ਕੌਮ ਦਾ ਖਿਤਾਬ ਦਿੱਤਾ ਹੈ, ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਹੈ, ਜਿਹੜੇ ਇੰਗਲੈਂਡ ਤੋਂ ਵੈਲ ਕੁਆਲੀਫਾਈਡ ਨੇ, ਐਮ ਬੀ ਏ ਨੇ ਔਰ ਰਾਜਨੀਤੀ ਉਹਨਾਂ ਨੂੰ ਵਿਰਾਸਤ 'ਚ ਮਿਲੀ ਹੈ। ਉਹਨਾਂ ਦੇ ਫਾਦਰ ਸਾਹਿਬ ਵੀ ਬਹੁਤ ਵਧੀਆ ਟੌਪ ਦੇ ਕੈਬਨਿਟ ਮਿਨਿਸਟਰ ਰਹੇ ਨੇ, ਉਹਨਾਂ ਦੇ ਨਾਨਾ ਜੀ ਵੀ ਕੈਬਨਿਟ ਮਿਨਿਸਟਰ ਰਹੇ ਨੇ ਔਰ ਜਿਹੜਾ ਤਜਰਬੇ ਦੀ ਡੈਣੀ ਸਾਹਿਬ ਦੇ ਅੰਦਰ ਕੋਈ ਕਮੀ ਨਹੀਂ ਹੈ, ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਸਾਹਿਬ। ਔਰ ਉਹਨਾਂ ਨੂੰ ਅਸੀਂ ਇਹ ਵੀ ਦੇਖਿਆ ਕਿ ਦਿੱਲੀ ਦੇ ਪ੍ਰਭਾਰੀ ਨੇ, ਏ ਆਈ ਸੀ ਸੀ ਦੇ ਚੇਅਰਮੈਨ ਰਹੇ ਨੇ ਔਰ ਰਾਹੁਲ ਗਾਂਧੀ ਜੀ ਦੇ ਬਹੁਤ ਨਜ਼ਦੀਕ ਵੀ ਨੇ। ਉਹਨਾਂ ਨੇ ਜਿਵੇਂ ਸਾਡੀ ਕੌਮ ਦੀ ਸਾਢੇ ਬਾਰਾਂ, ਸਾਡੇ ਨਿਸ਼ਾਨਾ ਉਦੋਂ ਹੀ ਆ ਗਿਆ ਸੀਗਾ ਕਿ ਡੈਣੀ ਸਾਹਿਬ ਕੌਮ ਦੀ ਅਗਵਾਈ ਕਰ ਰਹੇ ਨੇ, ਜਦੋਂ ਸਾਢੇ ਬਾਰਾਂ ਪਰਸੈਂਟ ਦੇ ਉੱਪਰ ਜਿੰਨਾ ਖੁੱਲ੍ਹ ਕੇ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਸਾਹਿਬ ਬੋਲੇ ਨੇ, ਅੱਜ ਤੱਕ ਇੰਨਾ ਕੋਈ ਲੀਡਰ ਐਸੀ ਭਾਈਚਾਰੇ ਚੋਂ ਸਾਡੇ ਮਜ਼੍ਹਬੀ ਸਿੱਖ ਚੋਂ ਨਹੀਂ ਬੋਲਿਆ।
ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗ ਰਿਹਾ ਵੀ ਇੱਕ ਐਸੀ ਦਲਿਤ ਸਮਾਜ 'ਚ ਹੋਣ ਤੇ ਇੱਕ ਸਭ ਤੋਂ ਵੱਧ ਕੁਰਬਾਨੀਆਂ ਹੋਣ ਦੇ ਬਾਵਜੂਦ ਵੀ ਕੋਈ ਵੀ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ?
ਸਾਨੂੰ ਇਹ ਬਹੁਤ ਵੱਡੀ ਪੀੜ ਹੈ। ਅਸੀਂ ਸਿੱਖੀ ਦੇ ਅੰਦਰ ਸਭ ਤੋਂ ਵੱਡੀ ਕੁਰਬਾਨੀ ਦਿੱਤੀ ਹੈ, ਖੋਟ ਸਾਡੇ ਡੀਐਨਏ 'ਚ ਹੀ ਨਹੀਂ ਹੈ। ਔਰ ਖਾਸ ਕਰ ਜਿਹੜਾ ਕਾਂਗਰਸ ਦਾ ਸਾਥ ਜਿੱਥੋਂ ਤੱਕ ਮਜ਼੍ਹਬੀ ਸਿੱਖ ਭਾਈਚਾਰੇ ਨੇ ਕਾਂਗਰਸ ਦੀ ਸਪੋਰਟ ਕੀਤੀ ਹੈ, ਇੰਨੀ ਕਿਸੇ ਨੇ ਨਹੀਂ ਕੀਤੀ, ਕਿਉਂਕਿ ਦੂਜਾ ਭਾਈਚਾਰਾ ਮੈਂ ਕਟਾਕਸ਼ ਨਹੀਂ ਕਰਨਾ ਚਾਹੁੰਦਾ, ਉਹ ਸੱਤਾ ਦੇ ਲਾਲਚ 'ਚ ਟ੍ਰਾਂਸਫਰ ਮਾਈਗ੍ਰੇਟ ਹੋ ਜਾਂਦਾ ਹੈ। ਲੇਕਿਨ ਸਾਡਾ ਭਾਈਚਾਰਾ ਤਾਂ ਇੱਥੋਂ ਤੱਕ ਕਾਂਗਰਸ ਦਾ ਕੱਟੜ ਹੈ। ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਜੀ ਦੇ ਉੱਪਰ ਹਮਲਾ ਹੋਇਆ, ਸ਼ਹੀਦ ਹੋਏ, ਤਾਂ ਸਾਡੀ ਕੌਮ ਤੇ ਤਾਂ ਵਿਹੜਿਆਂ ਦੇ ਅੰਦਰ ਜਾ ਕੇ ਇੱਕ ਠੱਪਾ ਲਾਤਾ ਸੀ ਕਿ ਤੁਹਾਡੀ ਮਾਂ ਮਰ ਗਈ। ਯਾਨੀ ਕਿ ਸਾਡਾ ਇਹ ਸਬੂਤ ਸੀ ਕਿ ਅਸੀਂ ਕਾਂਗਰਸੀ ਸੀ, ਸਾਡੇ ਸਾਡਾ ਸਮਾਜ ਜਿਹੜਾ ਸੀਗਾ, ਤਾਂ ਉਹ ਉਹਦੇ ਅਨੁਸਾਰ ਵੀ ਸਾਨੂੰ ਜਿਹੜਾ ਕਾਂਗਰਸ ਪਾਰਟੀ ਨੇ ਮਾਨ ਸਨਮਾਨ ਦੇਣਾ ਚਾਹੀਦਾ ਸੀ ਉਹ ਨਹੀਂ ਦਿੱਤਾ। ਹੁਣ ਸਾਨੂੰ ਜਿਹੜੀ ਉਮੀਦ ਹੈ ਰਾਹੁਲ ਕਾਂਗਰਸ ਤੋਂ, ਜਿਹੜੀ ਉਮੀਦ ਹੈ ਰਾਹੁਲ ਗਾਂਧੀ ਦੀ, ਜਿਹੜੀ ਨੱਬੇ ਦਸ ਦੀ ਹਿੱਸੇਦਾਰੀ ਕਹਿੰਦੇ ਨੇ, ਉਹਨਾਂ ਨੇ ਇਸ ਲਈ ਗੱਲ ਲਈ ਮਾਫੀ ਵੀ ਮੰਗੀ ਹੈ ਕਿ ਕਾਂਗਰਸ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਹੈ ਕਿ ਨੱਬੇ ਪਰਸੈਂਟ ਜਿਹੜੀ ਲੋਕਾਂ ਦੀ ਸੀ ਉਹਨਾਂ ਦੀ ਦਸ ਪਰਸੈਂਟ ਹਿੱਸੇਦਾਰੀ ਸੀ ਔਰ ਦਸ ਪਰਸੈਂਟ ਲੋਕਾਂ ਦੀ ਨੱਬੇ ਪਰਸੈਂਟ ਹਿੱਸੇਦਾਰੀ। ਅਗਰ ਆਦਰਨੀय ਰਾਹੁਲ ਗਾਂਧੀ ਜੀ ਜੋ ਕਹਿ ਰਹੇ ਮੈਨੂੰ ਪਤਾ ਉਹ ਕਰਨਗੇ, ਅਗਰ ਰਾਹੁਲ ਗਾਂਧੀ ਜੀ ਨੱਬੇ ਦਸ ਦੇ ਰੇਸ਼ੋ ਨੂੰ ਰਹਿੰਦੇ ਹੈ ਤਾਂ ਪੰਜਾਬ ਦੇ ਅੰਦਰ ਜਿਹੜਾ ਹੈ ਉਹ ਸੀਐਮ ਜਿਹੜਾ ਹੈ ਫਿਰ ਉਹ ਐਸੀ ਭਾਈਚਾਰੇ ਦਾ ਬਣਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਪੋਪੂਲੇਸ਼ਨ ਐਸੀ ਭਾਈਚਾਰੇ ਦੀ ਹੈ। ਐਸੀ ਭਾਈਚਾਰੇ ਦੇ ਅੰਦਰ ਸਭ ਤੋਂ ਜ਼ਿਆਦਾ ਅਗਰ ਪੋਪੂਲੇਸ਼ਨ ਹੈ ਤਾਂ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈ। ਔਰ ਮਜ਼੍ਹਬੀ ਸਿੱਖ ਭਾਈਚਾਰੇ ਦਾ ਅਸੀਂ ਚਾਹੁੰਦੇ ਹਾਂ ਕਿ ਹਰ ਵਰਗ ਦਾ ਸੀਐਮ ਬਣਾਤਾ। ਹਿੰਦੂ ਭਾਈਚਾਰੇ ਚੋਂ ਦੋ ਤਿੰਨ ਸੀਐਮ ਬਣ ਚੁੱਕੇ ਨੇ, ਜੱਟ ਸਿੱਖ ਭਾਈਚਾਰੇ ਚੋਂ ਸੀਐਮ ਬਣ ਚੁੱਕੇ ਨੇ, ਰਾਮਗੜੀਆ ਭਾਈਚਾਰੇ ਚੋਂ ਗਿਆਨੀ ਜੈਲ ਸਿੰਘ ਜੀ ਬਣ ਚੁੱਕੇ ਨੇ ਔਰ ਪਿਛਲੇ ਗੇੜੇ ਚਰਨਜੀਤ ਸਿੰਘ ਚੰਨੀ ਜੀ ਨੂੰ ਬਣਾ ਚੁੱਕੇ। ਸੰਖਿਆ ਬਲ ਦੇ ਅਨੁਪਾਤ 'ਚ ਨੱਬੇ ਦਸ ਦੀ ਗੱਲ ਜਿਹੜੀ ਰਾਹੁਲ ਗਾਂਧੀ ਜੀ ਕਹਿ ਰਹੇ ਆ, ਤਾਂ ਅਸੀਂ ਰਾਹੁਲ ਜੀ ਤੋਂ ਉਮੀਦ ਰੱਖਦੇ ਹਾਂ ਕਿ ਸਾਡਾ ਆਉਣ ਵਾਲਾ ਐਤਕੀ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਹੋਣਗੇ ਔਰ ਇਸ ਕਾਬਿਲ ਵੀ ਹੈ, ਵੈਲ ਕੁਆਲੀਫਾਈਡ ਵੀ ਹੈ।
ਤੇ ਤੁਸੀਂ ਫਿਰ ਜੇਕਰ ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਹੈ ਤਾਂ ਫਿਰ ਉਹਨੂੰ ਕਿਸ ਤਰ੍ਹਾਂ ਹੱਲ ਕਰਨ ਦੀ ਕੋਸ਼ਿਸ਼ ਕਰੋਗੇ?
ਅਸੀਂ ਦੇਖੋ, ਇੱਕ ਚੀਜ਼ ਤੁਹਾਨੂੰ ਦੱਸਾਂ, ਅਸੀਂ ਪ੍ਰੋਬਲਮ ਨੂੰ ਬੈਠ ਕੇ ਪ੍ਰਜਾਤੰਤਰਿਕ ਤਰੀਕੇ ਨਾਲ, ਕਿਉਂਕਿ ਅਸੀਂ ਇਸ ਟਾਈਮ ਜਿਹੜਾ ਰਾਹੁਲ ਗਾਂਧੀ ਜੀ ਗੱਲ ਕਰ ਰਹੇ, ਅਸੀਂ ਟਕਰਾਅ ਦੀ ਸਥਿਤੀ 'ਚ ਨਹੀਂ ਆਵਾਂਗੇ। ਅਸੀਂ ਸਾਡਾ ਅਸੀਂ ਪਹਿਲਾਂ ਹੀ ਕਹਿਤਾ, ਅਸੀਂ ਕਿਸੇ ਦੇ ਘਰਾਂ ਦੇ ਅੰਦਰ ਰੋਸ਼ਨੀ ਨਹੀਂ ਬੁਝਾਉਣਾ ਚਾਹੁੰਦੇ। ਅਸੀਂ ਕਹਿੰਦੇ ਰੋਸ਼ਨੀ ਉਹਦੀ ਸਾਡੇ ਵੀ ਜਗੇ। ਪਰ ਜਿਹੜੀ ਗੱਲ ਰਾਹੁਲ ਜੀ ਅਗਰ ਨੱਬੇ ਦਸ ਦੀ ਗੱਲ ਕਰਦੇ ਨੇ, ਸਾਨੂੰ ਤਾਂ ਜ਼ਰੂਰਤ ਹੀ ਨਹੀਂ ਬੋਲਣ ਦੀ। ਅਸੀਂ ਤਾਂ ਰਾਹੁਲ ਜੀ ਨੂੰ ਸਵਾਲ ਇੱਕ ਹੀ ਪੁੱਛਣਾ, ਰਾਹੁਲ ਗਾਂਧੀ ਜੀ, ਜਿਹੜੇ ਤੁਸੀਂ ਨੱਬੇ ਦਸ ਦੀ ਗੱਲ ਕਰਦੇ, ਫਿਰ ਉਹ ਨੱਬੇ ਦਸ 'ਚ ਅਸੀਂ ਫਿਰ ਗਾਇਬ ਹੋ ਗਏ, ਸਾਡਾ ਸੀਐਮ ਨਹੀਂ ਬਣਦਾ। ਇਹ ਸਾਡਾ ਬਣਦਾ ਸਵਾਲ ਬਣਦਾ ਹੈ, ਅਸੀਂ ਰਾਹੁਲ ਜੀ ਨੂੰ ਲਾਜ਼ਮੀ ਕਰਾਂਗੇ। ਫਿਰ ਕਿਹੜੇ ਨੱਬੇ ਦਸ ਦੀ ਗੱਲ ਹੋ ਰਹੀ ਹੈ ਜੇ ਐਤਕੀ ਸਾਡੇ ਮਜ਼ਹਬੀ ਸਿੱਖ ਭਾਈਚਾਰੇ ਦਾ ਸੀਐਮ ਨਹੀਂ ਬਣਦਾ? ਤਾਂ ਅਗਰ ਤੁਸੀਂ ਨੱਬੇ ਦਸ ਦੀ ਗੱਲ ਤੇ ਖਰਾ ਉਤਰਨਾ ਚਾਹੁੰਦੇ ਹੋ ਤਾਂ ਉਹਦੇ ਹੱਕਦਾਰ ਜਿਹੜਾ ਹੱਕ ਸਾਡਾ ਬਣਦਾ, ਉਹ ਮਜ਼ਹਬੀ ਸਿੱਖ ਭਾਈਚਾਰੇ ਦਾ ਸੀਐਮ ਬਣਨ ਦਾ ਹੱਕ ਬਣਦਾ ਸਰ।
ਕੀ ਨਾਮ ਹੈ ਜੀ?
ਮੈਂ ਸੁਖਮੰਦਰ ਸਿੰਘ ਗੱਜਣਵਾਲਾ, ਰਾਸ਼ਟਰੀ ਪ੍ਰਧਾਨ, All India Sikh Welfare Association.
ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਕਾਨਫਰੰਸ ਕਰ ਰਹੇ ਹੋ, ਰੈਲੀ ਕਰ ਰਹੇ ਹੋ, ਇਹਦਾ ਕੀ ਐਕਚੁਅਲ ਮਸਲ ਮਤਲਬ ਕੀ ਹੈ?
ਇਹਦੇ ਮਕਸਦ ਹੈਗਾ ਵੀ ਜਿਹੜਾ ਸਾਡੀ ਸਾਡੀ ਏਕਤਾ, ਸਾਡਾ ਮਿਸ਼ਨ ਜਿਹੜਾ ਹੈਗਾ, ਸਾਡਾ ਜਿਹੜਾ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਇਹਦੀ ਆਬਾਦੀ ਹੈਗੀ ਆ, ਪਰ ਉਹ ਪੰਜਾਬ ਬਿਖਰਿਆ ਹੋਇਆ, ਖਿੰਡਿਆ ਹੈਗਾ ਔਰ ਉਹਨੂੰ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਸਰਕਾਰਾਂ ਹੈਗੀਆਂ, ਕੋਈ ਜਥੇਬੰਦੀਆਂ ਹੈਗੀਆਂ ਜਾਂ ਧਰਮਿਕ ਤੌਰ 'ਤੇ ਜਿਹੜਾ ਹੈਗਾ ਉਹ ਮਾਨਤਾ ਜਿਹੜੀ ਮਿਲਣੀ ਚਾਹੀਦੀ ਆ, ਉਹ ਨਹੀਂ ਮਿਲ ਰਹੀ ਉਹਨਾਂ ਨੂੰ। ਸਭ ਤੋਂ ਜ਼ਿਆਦਾ ਕੁਰਬਾਨੀਆਂ ਸਿੱਖ ਧਰਮ ਵਿੱਚ ਮਜ਼੍ਹਬੀ ਸਿੱਖ ਕੌਮ ਦੀਆਂ ਹੈਗੀਆਂ। ਸਭ ਤੋਂ ਵੱਡੀ ਆਬਾਦੀ ਤੇ ਵੋਟ ਬੈਂਕ ਇਸ ਕੌਮ ਦਾ ਹੈਗਾ ਔਰ ਸਭ ਤੋਂ ਜ਼ਿਆਦਾ ਜਿਹੜੀ ਆ ਫੌਜ ਦੇ ਵਿੱਚ ਭਰਤੀ ਹੁੰਦੀ ਹੈਗੀ ਹੈ, ਜਵਾਨ ਹੁੰਦੇ ਹੈਗੇ, ਸ਼ਹੀਦ ਹੁੰਦੇ ਆ, ਇਸ ਕੌਮ ਦੇ ਹੁੰਦੇ ਹੈਗੇ ਆ। ਇਸ ਲਈ ਅਸੀਂ ਜਿਹੜਾ All India Sikh Welfare Association ਹੈਗੀ ਆ, ਉਹਨੇ ਸੋਚਿਆ ਵੀ ਵੱਡੀ ਆਬਾਦੀ ਹੈਗੀ ਜਿਹਨੂੰ ਕੋਈ ਪੁੱਛਦਾ ਨਹੀਂ ਗਾ, ਉਹਨੂੰ ਯੂਨਾਈਟ ਕਰਨ ਦੀ ਲੋੜ ਹੈਗੀ ਆ, ਤਾਂ ਜੋ ਜਿਹੜੇ ਸਾਡੇ ਸਮਾਜ ਦੇ ਜਿਹੜੇ ਅਧਿਕਾਰ ਹੈਗੇ ਆ, ਹੱਕ ਹੈਗੇ ਆ, ਉਹ ਅਸੀਂ ਤਾਂ ਲੈ ਸਕਦੇ ਹੈਗੇ ਆ ਕਿ ਜੇਕਰ ਅਸੀਂ ਇਕੱਠੇ ਹੋਈਏ। ਤਾਂ ਉਹ ਸਾਡਾ ਇਹ ਪ੍ਰਯਾਸ ਹੈਗਾ। ਪਹਿਲਾਂ ਅਸੀਂ ਹਨੂੰਮਾਨਗੜ੍ਹ ਜਿਹੜਾ ਫੰਕਸ਼ਨ ਕੀਤਾ ਹੈਗਾ, ਦੂਜਾ ਫੰਕਸ਼ਨ ਇੱਥੇ ਕੀਤਾ ਹੈਗਾ, ਤਾਂ ਜਿਹੜੀ ਸਾਡੀ ਕੌਮ ਹੈਗੀ ਆ ਉਹ ਪ੍ਰੇਰਿਤ ਹੋ ਕੇ ਉਹਦਾ ਨੈਤਿਕ ਤੌਰ 'ਤੇ ਜਿਹੜਾ ਉਹਦਾ ਜਿਹੜਾ ਮੋਰਲ ਉੱਚਾ ਹੋਵੇ ਤੇ ਉਹ ਇਕੱਠੇ ਹੋ ਕੇ ਜਿਹੜੇ ਉਹਦੇ ਜਿਹੜੇ ਪਝੱਤਰ ਸਾਲਾਂ ਤੋਂ ਤੋਂ ਵੀ ਉਹਦੇ ਅਧਿਕਾਰ ਜੋ ਉਹਨੂੰ ਚਾਹੀਦੇ ਸੀ, ਮਿਲਣੇ ਚਾਹੀਦੇ ਸੀ, ਕਿਸੇ ਖੇਤਰ ਵਿੱਚ ਨਹੀਂ ਮਿਲੇ। ਭਾਵੇਂ ਉਹ ਰਿਜ਼ਰਵੇਸ਼ਨ ਦੀ ਮੈਂ ਗੱਲ ਕਰ ਲਾਂ, ਪੋਲੀਟੀਕਲ ਤੌਰ 'ਤੇ ਗੱਲ ਕਰ ਲਾਂ, ਧਾਰਮਿਕ ਤੌਰ 'ਤੇ ਮੈਂ ਗੱਲ ਕਰ ਲਾਂ, ਵਿੱਦਿਅਕ ਤੌਰ 'ਤੇ ਕਰ ਲਾਂ, ਉਹਨੂੰ ਦਵਾਉਣ ਦੇ ਲਈ ਅਸੀਂ ਜਿਹੜਾ ਸਾਰਾ ਸਾਡੀ ਵੈਲਫੇਅਰ ਐਸੋਸੀਏਸ਼ਨ ਹੈਗੀ ਆ, ਇਹ ਲੋਕਾਂ ਨੂੰ ਇਕੱਠੇ ਕਰਕੇ ਯਤਨ ਕਰ ਰਹੀ ਹੈਗੀ ਆ ਕਿ ਇਹ ਵੱਡੀ ਆਬਾਦੀ ਦੀ ਪੰਜਾਬ ਦੀ ਆ, ਉਹਨੂੰ ਇਕੱਠੇ ਕਰਕੇ ਜੋ ਉਹਦੀ ਆਬਾਦੀ ਅਨੁਸਾਰ ਜਿੰਨੀ ਜਿਹਦੀ ਸੰਖਿਆ ਭਾਰੀ, ਉਨੇ ਦੀ ਹਿੱਸੇਦਾਰੀ ਦੇ ਅਨੁਸਾਰ ਅਸੀਂ ਆਪਦੇ ਹੱਕ ਅਧਿਕਾਰ ਜਿਹੜੇ ਆ ਇਸ ਕੌਮ ਨੂੰ ਦਵਾ ਸਕੀਏ।
ਅੱਛਾ, ਤੁਸੀਂ ਜੀਵਨ ਸਿੰਘ ਦੇ ਵਾਰਸ ਹੋ ਤੁਸੀਂ ਔਰ ਤੁਹਾਡੀ ਗਿਣਤੀ ਵੀ ਹੈਗੀ ਆ। ਹੁਣ ਤੁਸੀਂ ਤੁਹਾਡੀ ਗਿਣਤੀ ਵਿੱਚ ਪੜ੍ਹੇ ਲਿਖੇ ਲੋਕ ਨੇ ਜਿਹੜੇ, ਤੁਸੀਂ ਕੀ ਚਾਹੁੰਦੇ ਵੀ ਕਿਹੜਾ ਬੰਦਾ ਤੁਹਾਡਾ ਕਿਸ ਪੋਸਟ 'ਤੇ ਹੋਣਾ ਚਾਹੀਦਾ? ਜਿਵੇਂ ਹੁਣ ਪਹਿਲਾਂ ਜਨਰਲ ਨੂੰ ਵੀ ਮਿਲ ਚੁੱਕੀ ਹੈ, ਬੀ ਸੀ ਨੂੰ ਵੀ ਮਿਲ ਚੁੱਕੀ ਹੈ, ਐਸ ਸੀ ਨੂੰ ਮਿਲ ਚੁੱਕੀ ਹੈ। ਐਸ ਸੀ ਦੇ ਵਿੱਚ ਜਿਹੜੇ ਮਜ਼੍ਹਬੀ ਸਿੰਘ ਆ ਗਏ, ਇਹਨਾਂ ਨੂੰ ਅਜੇ ਤੱਕ ਇਹਨਾਂ ਨੂੰ ਡਿਲੇ ਕੀਤਾ ਗਿਆ ਹਜੇ ਤੱਕ।
ਹਾਂ, ਮੈਂ ਬਿਲਕੁਲ ਇਹ ਤੁਹਾਡੀ ਗੱਲ ਨਾਲ ਹੈਗੀ ਆ ਵੀ ਸਾਰੀਆਂ ਜਿਹੜੀ ਭਾਈਚਾਰੇ ਜਿਹੜੇ ਹੈਗੇ ਪੰਜਾਬ 'ਚ ਵੱਡੀ ਆਬਾਦੀ ਵਾਲੇ ਹੈਗੇ ਆ, ਉਹਨਾਂ ਨੂੰ ਬੜੀ ਹੈਗੀ ਆ ਇਸ ਪੰਜਾਬ ਦੇ ਵਿੱਚ ਸੱਤਾ ਜਿਹੜੀ ਹੈ, ਸੱਤਾ ਕਲੋ ਉਹਦੀ ਜਿਹੜੀ ਮੁੱਖ ਮੰਤਰੀ ਦਾ ਪਦ ਹੈਗਾ ਜਾਂ ਵੱਡੇ ਜਿਹੜੇ ਹੈਗੇ ਆ ਪੋਸਟਾਂ ਹੈਗੀਆਂ, ਉਹਨਾਂ ਨੂੰ ਮਿਲਿਆ ਹੈਗਾ। ਜੱਟ ਸਿੱਖ ਤਾਂ ਬਹੁਤ ਲੰਬੇ ਸਮੇਂ ਤੋਂ ਜਿਹੜੇ ਹੈਗੇ ਆ ਪੰਜਾਬ ਦੇ ਮੁੱਖ ਮੰਤਰੀ ਬਣਦੇ ਆ ਰਹੇ ਆ। ਰਾਮਗੜ੍ਹ ਭਾਈਚਾਰੇ ਨੂੰ ਵੀ ਇੱਕ ਵਾਰੀ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਬਣੇ ਹੈਗੇ ਆ, ਔਰ ਸਿੱਖ ਭਾਈਚਾਰੇ ਦਾ ਵੀ ਜਿਹੜਾ ਚਰਨਜੀਤ ਚੰਨੀ ਹੈਗਾ, ਮੁੱਖ ਮੰਤਰੀ ਬਣ ਚੁੱਕਿਆ ਹੈਗਾ। ਐਤਕੀ ਵਾਰ ਅਸੀਂ ਜਿਹੜੀ ਸਮਾਜਿਕ ਸਮਾਜ ਹੈਗਾ, ਭਾਈਚਾਰਾ ਹੈਗਾ, ਉਹ ਇਹ ਚਾਹੁੰਦਾ ਹੈਗਾ ਬਾਈ ਸਿੱਖ ਵੱਡੀ ਆਬਾਦੀ ਹੈਗੀ, ਐਤਕੀ ਵਾਰ ਜਿਹੜਾ ਮੁੱਖ ਮੰਤਰੀ ਹੈਗਾ ਪੰਜਾਬ ਦਾ, ਉਹ ਬਾਈ ਸਿੱਖ ਭਾਈਚਾਰਾ ਬਣੇ, ਇਹ ਸਾਡੀ ਮੰਗ ਹੈਗੀ ਆ।
ਹੂੰ ਹੂੰ ਮਜ੍ਹਬੀ ਭਾਈਚਾਰੇ ਦੇ ਵਿੱਚੋਂ ਤੁਸੀਂ ਕਿਹੜਾ ਬੰਦਾ ਚਾਹੁੰਦੇ ਹੋ ਵੀ ਇਹੋ ਜਿਹਾ ਸਾਡਾ ਪੜ੍ਹਿਆ ਲਿਖਿਆ ਬੰਦਾ ਹੈ, ਜਿਹਦੇ ਖੂਨ ਦੇ ਵਿੱਚ ਵੀ ਸਿਆਸਤ ਵੀ ਹੈਗੀ ਹੈ ਤੇ ਸਿੱਖ ਧਰਮ ਦੇ ਪ੍ਰਤੀ ਗੰਭੀਰ ਵੀ ਹੈਗਾ, ਉਹ ਕਿਹੜਾ?
ਬਿਲਕੁਲ ਹੈਗਾ, ਬਿਲਕੁਲ ਹੈ। ਸਾਡੇ ਕੋਲੇ ਬਹੁਤ ਹੀ ਜਿਹੜਾ ਹੈਗਾ ਬੂਟਾ ਸਿੰਘ ਤੋਂ ਬਾਅਦ ਯੋਗ ਜਿਹੜਾ ਲੀਡਰ ਹੈਗਾ, ਜਿਹੜਾ ਪੂਰੇ ਸਾਡੇ ਸਮਾਜ ਨੂੰ, ਕੌਮ ਨੂੰ ਜਿਹੜਾ ਹੈਗਾ ਵਧੀਆ ਜਿਹੜੀ ਅਗਵਾਈ ਦੇ ਕੇ ਉਸ ਕੌਮ ਨੂੰ ਅੱਗੇ ਲਿਜਾ ਸਕਦਾ ਹੈਗਾ। ਸਾਡੇ ਕੋਲ ਸੁਖਵਿੰਦਰ ਸਿੰਘ ਡੈਨੀ ਜਿਹੜੇ ਹੈਗੇ ਆ, ਉਹ ਬਾਹਰ ਐਮ ਬੀ ਬੀ ਏ ਕਰਕੇ ਜਿਹੜੇ ਹੈਗੇ ਆ ਆਏ ਹੈਗੇ ਆ, ਤੇ ਉਹ ਰਾਸ਼ਟਰੀ ਪੱਧਰ ਤੇ ਲੀਡਰ ਵੀ ਹੈਗੇ ਆ ਔਰ ਸਾਡੀ ਕੌਮ ਲਈ ਉਹਨੇ ਲੜਾਈ ਵੀ ਲੜੀ ਹੈਗੀ ਆ। ਤਾਂ ਅਸੀਂ ਇਹ ਸਮਝਦੇ ਹਾਂ ਕਿ ਜੇਕਰ ਮੁੱਖ ਮੰਤਰੀ ਬਣਨ ਦਾ ਕੋਈ ਚਿਹਰਾ ਹੈਗਾ, ਦਾਅਵੇਦਾਰ ਹੈਗਾ, ਤਾਂ ਉਹ ਸੁਖਵਿੰਦਰ ਸਿੰਘ ਡੈਨੀ ਆ, ਉਹ ਬਣ ਸਕਦਾ ਹੈਗਾ, ਉਹਨੂੰ ਮੌਕਾ ਮਿਲਣਾ ਚਾਹੀਦਾ।
ਸਿਆਸਤ ਨੂੰ ਵੀ ਦੇਖਣਾ ਚਾਹੀਦਾ ਵੀ ਜਦੋਂ ਗੁਰੂਆਂ ਵੇਲੇ ਸਭ ਤੋਂ ਵੱਧ ਜਿਹੜੀ ਕੁਰਬਾਨੀ ਹੈ, ਜੀ ਸਭ ਤੋਂ ਵੱਧ ਪੋਲਿਟਿਕਸ ਹੈ, ਉਹ ਮਜ੍ਹਬੀ ਸਿੰਘਾਂ 'ਚ ਹੋਈ ਹੈ। ਇਹ ਜਿਹੜੀਆਂ ਅੱਜ ਦੀਆਂ ਸਰਕਾਰਾਂ ਨੇ ਇਹ ਕਿਉਂ ਇਗਨੋਰ ਕਰ ਰਹੀਆਂ ਨੇ?
ਆਹ ਜਿਹੜੀ ਅੱਜ ਦੀ ਸਰਕਾਰਾਂ ਹੈਗੀਆਂ, ਕਿਉਂਕਿ ਜਿਹੜੇ ਬਾਈ ਸਿੱਖ ਭਾਈਚਾਰਾ ਹੈਗੇ ਆ, ਹਮੇਸ਼ਾ ਹੀ ਜਿਹੜੇ ਹੈਗੇ ਨਾ ਉਹ ਦੂਜਿਆਂ ਦੇ ਵਫਾਦਾਰ ਬਣ ਕੇ ਦੇਸ਼ ਦੀ ਸੇਵਾ ਲਈ, ਕੌਮ ਦੀ ਸੇਵਾ ਲਈ ਜੰਗ ਲੜਦੇ ਰਹੇ ਆ, ਉਹਨਾਂ ਦਾ ਸਾਥ ਦਿੰਦੇ ਰਹੇ ਹੈਗੇ ਆ, ਪਰ ਆਰਥਿਕ ਤੌਰ ਤੇ ਉਹਨਾਂ ਦੀ ਜਿਹੜੀ ਹਾਲਤ ਹੈਗੀ ਆ ਅੱਜ ਤੱਕ ਨਹੀਂ ਸੁਧਰੀ ਗਈ। ਤਾਂ ਇਸ ਕਰਕੇ ਹੀ ਉਹਨਾਂ ਨੂੰ ਕੋਈ ਗੰਭੀਰਤਾ ਨਾਲ ਨਹੀਂ ਲੈਂਦਾ ਹੈਗਾ। ਤੇ ਅਸੀਂ ਜਿਹੜਾ ਇਹ ਚਾਹੁੰਦੇ ਹੈਗੇ ਆ ਵੀ ਵੱਡੀ ਜਿਹੜੀ ਆਬਾਦੀ ਆ ਸੱਤਾ ਦੇ ਵਿੱਚ ਆਵੇ, ਜੋ ਹਿੱਸੇਦਾਰੀ ਮਿਲਣੀ ਚਾਹੀਦੀ ਉਹਨਾਂ ਨੂੰ ਹਰੇਕ ਪੱਧਰ ਤੇ, ਭਾਵੇਂ ਉਹ ਜ਼ਮੀਨਾਂ ਦੇ ਵਿੱਚ ਹੋਵੇ। ਜੇ ਉੱਨੀ ਸੌ ਬਹੱਤਰ ਦਾ ਸੀ ਲੈਂਡ ਸੀਲਿੰਗ ਐਕਟ ਹੈਗਾ, ਉਹ ਸਹੀ ਢੰਗ ਲਾਗੂ ਹੋਵੇ, ਸਾਡੇ ਲੋਕਾਂ ਨੂੰ ਜ਼ਮੀਨ ਮਿਲ ਜਾਏ, ਗਿਣਤੀ ਨਾਲ ਜੁੜੇ ਹੈਗੇ ਆ, ਤੇਤੀ ਪਰਸੈਂਟ ਗਿਣਤੀ ਜ਼ਮੀਨ ਹੈਗੀ ਆ, ਸਾਡੇ ਲੋਕਾਂ ਨੂੰ ਉਹ ਸਹੀ ਢੰਗ ਨਾਲ ਮਿਲ ਜਾਵੇ। ਤੇ ਸਾਡੇ ਲੋਕਾਂ ਨੂੰ ਰਿਜ਼ਰਵੇਸ਼ਨ ਹੈਗੀ ਆ ਅੱਜ ਤੱਕ ਨਹੀਂ ਮਿਲੀ ਢੰਗ ਨਾਲ, ਉਹ ਮਿਲ ਜਾਵੇ। ਸਾਡੇ ਲੋਕਾਂ ਨੂੰ ਜਿਹੜਾ ਬਿਜ਼ਨਸ ਦੇ ਵਿੱਚ ਹੈਗੇ ਆ ਜਿਹੜੇ ਪਰਮਿਟ ਕੋਟੇ ਹੁੰਦੇ ਹੈਗੇ ਆ, ਉਹ ਸਾਡੇ ਲੋਕਾਂ ਨੂੰ ਮਿਲ ਜਾਣ। ਸਾਡੇ ਲੋਕਾਂ ਦੀ ਆਰਥਿਕ ਤਰੱਕੀ ਹੈ ਉਹ ਹੋ ਸਕਦੀ ਹੈ, ਸਾਡਾ ਸਮਾਜ ਅੱਗੇ ਵੱਧ ਸਕਦਾ ਹੈਗਾ। ਤੇ ਇਸ ਲਈ ਜਿਹੜਾ ਹੈਗਾ ਸਾਡਾ ਸਮਾਜ ਨੂੰ ਜਿਹੜੇ ਹੈਗੇ ਸਾਰੇ ਤਾਂ ਹੀ ਹੋਊਗਾ ਜੇਕਰ ਰਾਜਨੀਤੀ ਵਿੱਚ ਸਾਡੇ ਲੋਕ ਅੱਗੇ ਆਉਣਗੇ ਤੇ ਸੱਤਾ ਸਾਡੇ ਕੋਲ ਹੋਊ।
ਜੇਕਰ ਤੁਹਾਡਾ ਐਮ ਸੀ ਬਣ ਐਮ ਐਮ ਸੀ ਐਮ ਬਣ ਜਾਂਦਾ ਤਾਂ ਤੁਹਾਨੂੰ ਲੱਗਦਾ ਵੀ ਜਿਹੜੇ ਤੁਹਾਡੇ ਥੱਲੇ ਦਬੇ ਕੁਚਲੇ ਨੇ, ਜਿਹਨੂੰ ਅੱਜ ਤੱਕ ਸਮਾਜ ਚੱਕ ਨਹੀਂ ਰਿਹਾ, ਉਹਨਾਂ ਨੂੰ ਤੁਸੀਂ ਉੱਪਰ ਲਿਆ ਲਿਆਉਂਗੇ ਤੇ ਉਹਨਾਂ ਨੂੰ ਕੁਛ ਨਾ ਕੁਛ ਰੁਜ਼ਗਾਰ ਤੇ ਕੰਪਨੀ ਚ ਕਰਵਾ ਦੱਸੋਗੇ?
ਹਾਂ, ਬਿਲਕੁਲ ਇਹ ਹੈਗੀ ਆ, ਕਿਉਂਕਿ ਜਿੰਨਾ ਕੋਲ ਸੱਤਾ ਹੁੰਦੀ ਹੈਗੀ ਆ, ਉਹ ਆਪਣੇ ਉਹਨਾਂ ਲੋਕਾਂ ਨੂੰ ਜਿਹੜਾ ਹੈਗਾ ਉਹ ਰੁਜ਼ਗਾਰ ਮੁਹੱਈਆ ਕਰਾਉਂਦੇ ਹੈਗੇ ਆ, ਉਹਨਾਂ ਨੂੰ ਸਾਧਨ ਮੁਹੱਈਆ ਕਰਾਉਂਦੇ ਆ, ਸਾਧਨਾਂ ਦੇ ਵਿੱਚ ਜਿਹੜੇ ਹਿੱਸੇਦਾਰ ਦਿੰਦੇ ਹੈਗੇ ਆ। ਤਾਂ ਮੈਂ ਸਮਝਦਾ ਕਿ ਜੇਕਰ ਇੱਕ ਵਾਰੀ ਮਾਈ ਸਿੱਖ ਭਾਈਚਾਰੇ ਕੋਲੇ ਆ ਜਾਏ, ਅਸੀਂ ਸਿਰਫ ਮਾਈ ਸਿੱਖਾਂ ਨੂੰ ਨਹੀਂ, ਅਸੀਂ ਸਾਰੇ ਹੀ ਉਹ ਵੰਚਿਤ ਜਿਹੜੇ ਸਮਾਜ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਇਹ ਅਜੇ ਤੱਕ ਜਿਹੜਾ ਨਹੀਂ ਹਿੱਸੇ ਦਾ ਨਹੀਂ ਮਿਲਿਆਗਾ, ਅਸੀਂ ਸਾਰਿਆਂ ਨੂੰ ਹਿੱਸਾ ਦੇਣ ਦਾ ਕੰਮ ਕਰਾਂਗੇ। ਪਰ ਮਾਈ ਸਿੱਖ ਉਹਨਾਂ ਦੇ ਵਿੱਚ ਹੀ ਆ ਜਾਂਦੀ ਹੈਗੀ ਆ, ਉਹ ਵੀ ਜ਼ਰੂਰ ਜਿਹੜਾ ਉਹਨਾਂ ਨੂੰ ਹਿੱਸਾ ਮਿਲੂਗਾ।
ਹੁਣ ਤੁਸੀਂ ਕੀ ਚਾਹੁੰਦੇ ਵੀ ਆਪਣੇ ਕੌਣ ਹੈ ਜਿਹਨਾਂ ਨੂੰ ਸੀ ਐਮ ਦੇ ਅਹੁਦੇ ਤੇ ਤੁਸੀਂ ਸ਼ਿੰਗਾਰਦੇ ਹੋ?
ਹਾਂ, ਬਿਲਕੁਲ, ਮੈਂ ਇੱਕ ਗੱਲ ਸਾਫ਼ ਤੇ ਸਪਸ਼ਟ ਕਹਿਣਾ ਚਾਹੁੰਦਾ ਹੈਗਾ ਕਿ ਸਾਡੇ ਕੋਲੇ ਇਸ ਵਕਤ ਜਿਹੜੇ ਸੁਖਵਿੰਦਰ ਸਿੰਘ ਡੈਨੀ ਜਿਹੜੇ ਰਾਸ਼ਟਰੀ ਸਕੱਤਰ ਹੈਗੇ ਕਾਂਗਰਸ ਦੇ ਅਤੇ ਜਿਹੜੇ ਬਾਈ ਸਿੱਖ ਭਾਈਚਾਰੇ ਦੇ ਇਸ ਟਾਈਮ ਉਹਨਾਂ ਨੂੰ ਵਾਰਸੇ ਕੌਮ ਦਾ ਖਿਤਾਬ ਵੀ ਦੇ ਰਹੇ ਹੈਗੇ ਆ, ਉਹ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੈਗਾ, ਜੇਕਰ ਉਹ ਬਣਦੇ ਹੈਗੇ ਆ ਤਾਂ ਪੱਕੇ ਤੌਰ ਤੇ ਜਿਹੜਾ ਹੈਗਾ ਜਿਹੜੀ ਜਿਹੜੀ ਪਾਰਟੀ ਵੀ ਉਹਨਾਂ ਨੂੰ ਬਣਾਊਗੀ, ਉਹ ਸੱਤਾ ਜਿਹੜੀ ਪੰਜਾਬ ਵਿੱਚ ਆ ਸਕਦੀ ਹੈਗੀ ਤੇ ਉਹ ਸਾਰੇ ਸਾਰੇ ਲੋਕਾਂ ਦਾ ਭਲਾ ਕਰ ਸਕਦੇ, ਖਾਸ ਤੌਰ ਤੇ ਮੈਂ ਸਿੱਖ ਭਾਈਚਾਰੇ ਦਾ।
ਦਸ਼ਾ ਦਿਸ਼ਾ ਨਿਰਦੇਸ਼ ਤੇ ਸੰਮੇਲਨ ਕਰ ਰਹੇ ਹੋ, ਇਹਦਾ ਕੀ ਮਕਸਦ ਹੈ, ਕੀ ਤੁਸੀਂ ਪੋਲੀਟੀਕਲ ਦੇ ਵਿੱਚ ਲੈ ਕੇ ਅੱਗੇ ਆ ਰਹੇ ਹੋ?
ਅੱਜ ਜਿਹੜਾ ਸਾਡਾ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹ ਸਾਡਾ ਮਿਸ਼ਨ ਸਾਡੀ ਏਕਤਾ ਤੇ ਇਹ ਸਾਡਾ ਪ੍ਰੋਗਰਾਮ ਹੋ ਰਿਹਾ। ਇਹ ਸਾਡਾ ਮਿਸ਼ਨ ਸਾਡੀ ਏਕਤਾ, ਦਸ਼ਾ ਔਰ ਦਿਸ਼ਾ, ਰੰਗਰੇਟੇ ਗੁਰੂ ਕੇ ਬੇਟੇ, ਮਜ੍ਹਬੀ ਸਿੱਖ ਭਾਈਚਾਰਾ, ਵਾਲਮੀਕੀ ਭਾਈਚਾਰਾ, ਇਹ ਪਿੰਡਾਂ ਦੇ ਵਿੱਚ ਵੱਸਦਾ ਹੈ। ਉਹਨੀ ਉਹਨਾਂ ਦੀ ਜਿਹੜੀ ਦਸ਼ਾ ਵਾ ਤੇ ਦਿਸ਼ਾ, ਉਹ ਦੋਵੇਂ ਇੱਕ ਭਟਕਿਆ ਹੋਇਆ ਸਮਾਜ ਆ, ਉਹਨਾਂ ਨੂੰ ਸਹੀ ਰਸਤਾ ਨਹੀਂ ਮਿਲਦਾ। ਇਸ ਕਰਕੇ ਅਸੀਂ ਆਪਣੀ ਕੌਮ ਨੂੰ ਇਕੱਠਾ ਕਰਕੇ ਆਪਣੇ ਹੱਕਾਂ ਅਧਿਕਾਰਾਂ ਲਈ, ਚਾਹੇ ਉਹ ਸਮਾਜਿਕ ਹੋਵੇ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਉਹ ਰਾਜਨੀਤਿਕ ਹੋਵੇ, ਇਹ ਬਰਾਬਰਤਾ ਦੀ ਹਿੱਸੇਦਾਰੀ ਦੀ ਅੱਜ ਅਸੀਂ ਇਕੱਠ ਕੀਤਾ ਹੈ। ਇਸ ਇਕੱਠ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੋ ਜਿੰਨੀਆਂ ਵੀ ਦੂਸਰੀਆਂ ਸ਼੍ਰੇਣੀਆਂ ਵਾ, ਦੂਸਰੇ ਵਰਗ ਨੇ, ਉਹਨਾਂ ਦਾ ਆਪਣੇ ਆਪਣਾ ਵਜੂਦ ਬਣਿਆ ਹੋਇਆ। ਅਸੀਂ ਹਮੇਸ਼ਾ ਹੀ ਵੋਟ ਬਣ ਕੇ, ਵੋਟ ਬੈਂਕ ਬਣ ਕੇ ਰਹਿ ਗਏ। ਅਸੀਂ ਆਪਣੀ ਅਜੇ ਤੱਕ ਇਕੱਠ ਕਰਕੇ ਅਸੀਂ ਹਮੇਸ਼ਾ ਕਿਸੇ ਦੇ ਲਈ ਕੰਮ ਕੀਤਾ, ਅਸੀਂ ਕਿਸੇ ਲਈ ਹੀ ਕੰਮ ਕੀਤਾ। ਅਸੀਂ ਹੁਣ ਆਪਣਿਆਂ ਲਈ ਕੰਮ ਕਰਨਾ ਚਾਲੂ ਕੀਤਾ। ਇਹ ਪ੍ਰੋਗਰਾਮ ਇਸੇ ਕਰਕੇ ਇਨਵੈਂਟ, ਇਹ ਸੰਮੇਲਨ, ਮਹਾਂ ਸੰਮੇਲਨ ਕੀਤਾ ਗਿਆ। ਆਪਣੇ ਸਮਾਜ ਨੂੰ ਇਕੱਠਾ ਕਰਕੇ ਇਹ ਦੱਸਿਆ ਗਿਆ, ਭਾਈ ਤੁਸੀਂ ਇਕੱਠੇ ਹੋ, ਹੁਣ ਸਮਾਂ ਆ ਗਿਆ ਆਪਣਿਆਂ ਲਈ, ਆਪਣਿਆਂ ਨੂੰ ਤੇ ਆਪਣਿਆਂ ਨੂੰ ਚੁਣੋ। ਆਪਣਿਆਂ ਨੂੰ ਚੁਣਨ ਵਿੱਚ ਤੁਹਾਡੇ ਵਿੱਚ ਸਾਰੀ ਪਾਵਰ, ਤੁਹਾਨੂੰ ਪਾਵਰ ਸ਼ਕਤੀ ਮਿਲੇਗੀ, ਸਮਾਜ ਦੀ ਤਰੱਕੀ ਹੋਏਗੀ, ਖੁਸ਼ਹਾਲ ਹੋਏਗਾ, ਨੌਕਰੀਆਂ ਮਿਲਣਗੀਆਂ ਜਾਂ ਦੱਬੇ ਹੋਏ ਕੁਚਲੇ ਦੇ ਜਿੰਨੇ ਵੀ ਹੱਕ ਆ ਉਹ ਸਾਰੇ ਮਿਲਣਗੇ।
ਤੁਹਾਨੂੰ ਤੁਹਾਡਾ ਇਕੱਠ ਦੇਖ ਕੇ ਇਸ ਤਰ੍ਹਾਂ ਹੀ ਲੱਗਦਾ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹ ਇੱਕ ਵਾਰੀ ਸੌ ਪੰਜ ਪੈ ਜਾਣਗੀਆਂ ਵੀ ਅਸੀਂ ਇਹਨਾਂ ਨੂੰ ਇਗਨੋਰ ਕੀਤਾ।
ਨਹੀਂ, ਇਹ ਇਹ ਗੱਲ ਬਿਲਕੁਲ ਸਹੀ ਆ। ਇਹ ਦੇਖੋ, ਇਗਨੋਰ ਤਾਂ ਸਾਨੂੰ ਕੀਤਾ ਗਿਆ ਹੈ, ਇਸੇ ਕਰਕੇ ਇਕੱਠੇ ਹੋਏ ਹਾਂ, ਇਗਨੋਰ ਕਰਕੇ ਇਕੱਠੇ ਹੋਏ ਆ। ਜੇ ਇਗਨੋਰ ਨਾ ਇਕੱਠਾ ਹੁੰਦਾ, ਜੇ ਕਿਤੇ ਅਸੀਂ ਪਹਿਲਾਂ ਹੀ ਇਕੱਠੇ ਹੋ ਜਾਂਦੇ ਤੇ ਅਸੀਂ ਇਸ ਪੰਜਾਬ ਦੇ ਵਿੱਚ ਆਪਣੇ ਕਾਮਯਾਬ, ਆਪਣੀ ਸ਼ਕਤੀ ਪ੍ਰਾਪਤ ਕਰ ਲੈਂਦੇ। ਤਾਂ ਇਸੇ ਵਿੱਚ ਸਾਨੂੰ ਐ ਲੱਗਾ ਵੀ ਇਸ ਇਸ ਨੂੰ ਕੋਈ ਸੰਭਾਲ ਸਕਦਾ ਵਾ। ਸਰਦਾਰ ਬੂਟਾ ਸਿੰਘ ਤੋਂ ਬਾਅਦ ਉਹਨੇ ਸਰਦਾਰ ਸੁਖਵਿੰਦਰ ਸਿੰਘ ਡੈਣੀ, ਜੋ ਬੰਡਾਲਾ ਦੇ ਰਹਿਣ ਵਾਲੇ ਨੇ ਔਰ ਜੰਡਿਆਲਾ ਗੁਰੂ ਤੋਂ ਐਮ ਐਲ ਏ ਵੀ ਬਣੇ ਨੇ ਤੇ ਏ ਆਈ ਸੀ ਸੀ ਦੇ ਸੈਕਟਰੀ ਇੰਚਾਰਜ ਵੀ ਨੇ। ਉਹਨਾਂ ਦਾ ਜਿਹੜਾ ਫੋਕਸ ਹੈ ਨਾ, ਜਾਂ ਉਹ ਸਮਾਜ ਨੂੰ ਇਕੱਠਾ ਕਰ ਸਕਦੇ, ਉਹਨਾਂ ਵਿੱਚ ਇੱਕ ਸ਼ਕਤੀ ਹੈਗੀ ਆ, ਸਾਨੂੰ ਦਿਸੀ ਹੈ। ਇਸੇ ਕਰਕੇ ਐਸੋਸੀਏਸ਼ਨ ਦੇ ਪ੍ਰੋਗਰਾਮ ਰੱਖਿਆ। ਆਉਣ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ ਸਾਡਾ ਸਰਦਾਰ ਸੁਖਵਿੰਦਰ ਸਿੰਘ ਡੈਣੀ, ਉਹਨਾਂ ਨੂੰ ਅਸੀਂ ਆਪਣਾ ਵਾਰਿਸ ਕੌਮ ਦਾ ਖਿਤਾਬ ਦੇਣਾ। ਅੱਜ ਇੱਥੇ ਵਾਰਿਸ ਕੌਮ ਦਾ ਖਿਤਾਬ ਵੀ ਦਿੱਤਾ ਜਾਏਗਾ। ਹੋਰ ਵੀ ਸਾਡੇ ਪ੍ਰੋਗਰਾਮ ਜਿੰਨੇ ਸਾਡੇ ਸਮਾਜ ਦੇ ਆ, ਜਿੰਨੇ ਵੀ ਅੱਜ ਵਿਚਾਰਾਂ ਹੋਣਗੀਆਂ, ਸਾਡੇ ਬੁੱਧੀਜੀਵੀ ਕਰ ਇਕੱਠਾ ਹੋਇਆ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਆਰਥਿਕ ਦੇ ਉੱਤੇ ਜਾਂ ਰਾਜਨੀਤਿਕ ਦੇ ਉੱਤੇ ਆਪਣੇ ਵਿਚਾਰਾਂ ਦੇਣਗੇ।
ਵਾਰਸ ਕੌਮ ਦਾ ਤੁਸੀਂ ਖਿਤਾਬ ਦੇਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੀ ਕਹੋਗੇ ਵੀ ਇਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਕਹੋਗੇ ਵੀ ਸਾਡੇ ਇਹ ਸੀਐਮ ਹੋਣੇ ਚਾਹੀਦੇ ਆ ਤਾਂ ਕਿ ਅਸੀਂ ਆਪਣਾ ਸਮਾਜ ਨੂੰ ਉੱਪਰ ਲਿਜਾ ਸਕੀਏ?
ਜਦੋਂ ਅਸੀਂ ਇਹਨਾਂ ਨੂੰ ਵਾਰਿਸ ਹੀ ਬਣਾਤਾ ਤਾਂ ਇਹਨਾਂ ਦੀ ਜ਼ਿੰਮੇਵਾਰੀ ਬਣ ਗਈ, ਤੇ ਜ਼ਿੰਮੇਵਾਰੀ ਬਣ ਗਈ ਤਾਂ ਆਟੋਮੈਟਿਕ ਸਾਡੇ ਦਾ ਸੀਐਮ ਹੀ ਇਹ ਆ, ਆਉਣ ਵਾਲਾ ਸਾਡਾ ਸੀਐਮ ਹੀ ਇਹ ਆ। ਜੇ ਅਸੀਂ ਵਾਰਸੀ ਕੌਮ ਮੰਨ ਲਿਆ ਤਾਂ ਸਾਡਾ ਸੀਐਮ ਹੈ। ਮਜ੍ਹਬੀ ਸਿੱਖ ਤੇ ਵਾਲਮੀਕੀ ਭਾਈਚਾਰੇ ਦਾ ਸੀਐਮ ਹੀ ਇਹ ਆ, ਔਰ ਇਸ ਤੋਂ ਇਲਾਵਾ ਕੋਈ ਵੀ ਮਤਲਬ ਸਾਨੂੰ ਉੱਚਾ ਨਹੀਂ ਚੱਕ ਸਕਦਾ। ਸਾਡੇ ਵਿੱਚ ਇਹਨਾਂ ਦੇ ਵਿੱਚ ਕੈਪੇਬਿਲਿਟੀ ਦਿਖੀ ਆ, ਇਹਨਾਂ ਵਿੱਚ ਹੀ ਸਾਨੂੰ ਗੁਣ ਦਿਸੇ ਨੇ। ਇਹ ਨੌਜਵਾਨ ਨੇ, ਪੜ੍ਹੇ ਲਿਖੇ ਨੇ, ਸਾਰੇ ਇਹਨਾਂ 'ਚ ਗੁਣ ਨੇ, ਇਹ ਸਭ ਕੁਝ ਕਰ ਸਕਦੇ, ਇਸ ਇਹ ਸਕਸ਼ਮ ਨੇ ਔਰ ਡਿਜ਼ਰਵ ਕਰਦੇ ਨੇ, ਇਹ ਕੌਮ ਨੂੰ ਅੱਗੇ ਲਿਜਾ ਸਕਦੇ ਆ। ਇਹ ਮਜ੍ਹਬੀ ਸਿੱਖ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ ਇਹ ਇਹ ਲਿਜਾ ਸਕਦੇ ਆ। ਇਹਨਾਂ ਤੋਂ ਬਹੁਤ ਵੱਡੀ ਉਮੀਦ ਹੈ ਸਮਾਜ ਦੀ। ਇਸੇ ਤਰ੍ਹਾਂ ਹੀ ਇਹ ਪ੍ਰੋਗਰਾਮ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਕਰਾਂਗੇ।
Thank you.